ਕੋਈ ਹੱਲ ਹੋਇਆ ਤੇ ਅਸੀਂ ਘੇਰਾਂਗੇ ਤੁਹਾਨੂੰ ਸਾਰਿਆਂ ਨੂੰ।
ਦਰਸ਼ਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੀਡਰਾਂ ਦੇ ਬਾਹਰ 'ਚ ਬੈਠਾਂਗੇ, ਭਾਜਪਾ ਦੇ ਆਗੂਆਂ ਦੇ ਬਾਹਰ 'ਚ ਬੈਠਾਂਗੇ, ਪੰਜਾਬ ਸਰਕਾਰ ਦੇ ਆਗੂਆਂ ਦੇ ਬਾਹਰ 'ਚ ਬਾਹਰ 'ਚ ਅਸੀਂ ਸਾਰੇ।
ਦੋਸਤੋ, ਪੰਜਾਬ ਵਿੱਚ ਕਿਸੇ ਨਾ ਕਿਸੇ ਕਾਰਨਾਂ ਕਰਕੇ ਧਰਨੇ ਮੁਜ਼ਾਹਰੇ ਹੁੰਦੇ ਰਹਿੰਦੇ ਹੈਗੇ ਆ ਤੇ ਅੱਜ ਮੈਂ ਬਾਘਾ ਪੁਰਾਣਾ ਵਿੱਚ ਧਰਨਾ, ਵੱਖਰਾ ਧਰਨਾ ਦਿਖਾਉਣ ਲੱਗਾ, ਜਿਹੜਾ ਆੜ੍ਹਤੀਆਂ ਤੇ ਮਜ਼ਦੂਰਾਂ ਤੇ ਮੁਨੀਮਾਂ ਵੱਲੋਂ ਦਿੱਤਾ ਜਾ ਰਿਹਾ ਹੈਗਾ।
ਸੋ ਲੰਮਾ ਨਹੀਂ, ਦਿਨ ਜੇ ਹੋਰ ਆਪਾਂ ਨੂੰ ਬੈਠਣਾ ਪਿਆ ਬੈਠਾਂਗੇ, ਉਹ ਵੀ ਆਪਣੇ ਨਾਲ ਆਉਣ ਲਈ ਤਿਆਰ ਬੈਠੇ, ਕਿਉਂਕਿ ਝੋਨਾ ਨੇੜੇ ਆਉਂਦਾ ਜਾ ਰਿਹਾ।
ਤੇ ਇਸ ਟਾਈਮ ਜਿਹੜਾ ਮਾਰਕੀਟ ਕਮੇਟੀ ਦਾ ਦਫ਼ਤਰ ਤੁਸੀਂ ਦੇਖ ਸਕਦੇ ਹੋ, ਇਹਦੇ ਸਾਹਮਣੇ ਸਾਰੇ ਬੈਠੇ ਹੈਗੇ ਆ।
ਅਖੀਰ ਨੂੰ ਇਹ ਜਿਵੇਂ ਦਿੱਲੀ ਦੇ ਬਰੂਹਾਂ ਤੇ ਜਾ ਕੇ ਕਿਸਾਨ ਮਜ਼ਦੂਰ ਬੈਠੇ ਸੀ, ਉਹਨਾਂ ਨੇ ਮੋਰਚਾ ਫਤਿਹ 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 ਕੀਤਾ, ਉਹਨਾਂ ਬਿਨਾਂ ਮੋਰਚਾ ਨਹੀਂ ਫਤਿਹ ਹੋਣਾ।
ਇਹ ਮਾਰਕੀਟ ਕਮੇਟੀ ਦਫ਼ਤਰ ਜਿਹੜਾ ਬਾਘੇ ਪੁਰਾਣੇ ਦਾ ਹੈਗਾ, ਜਿੱਥੇ ਇਸ ਟਾਈਮ ਸਾਰੀ ਜਿਹੜੀ ਇਹ ਆੜ੍ਹਤੀਏ ਜਿਹਦੀਆਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਸਕਦੇ ਹੋ ਤੁਹਾਡੇ ਸਾਹਮਣੇ, ਇਹ ਆੜ੍ਹਤੀਏ, ਮਜ਼ਦੂਰ ਯੂਨੀਅਨ ਦੇ ਆਗੂ ਤੇ ਮੁਨੀਮ, ਜਿਹੜੀ ਇਹ ਤਿੰਨ ਯੂਨੀਅਨਾਂ ਦੇ ਆਗੂ ਜਿਹੜੇ ਇੱਥੇ ਬੈਠੇ ਹੈਗੇ ਆ।
ਜਦੋਂ ਵਹੀਰਾਂ ਘੱਤ ਕੇ ਲੋਕ ਆ ਕੇ ਬਹਿ ਗਏ, ਇਹਨਾਂ ਨੂੰ ਘੇਰ ਲਿਆ, ਫਿਰ ਉਹ ਦਿਨ ਦੂਰ ਨਹੀਂ ਜਦੋਂ ਇਹ ਝਾਂਗਾਂ ਮਾਰਨਗੇ। ਸੋ
ਤੇ ਤੁਸੀਂ ਆੜ੍ਹਤੀਆਂ ਦੀਆਂ ਫੋਟੋ ਤਸਵੀਰਾਂ ਜ਼ਰੂਰ ਵੇਖ ਲਓ ਤੇ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਦੋ ਚਾਰ ਨਾਰੇ ਲਾਵਾਂਗੇ। ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਮੋਦੀ ਸਰਕਾਰ। ਸੋ
ਨਾਅਰੇਬਾਜ਼ੀ ਹੋ ਰਹੀ ਹੈ, ਪੰਜਾਬ ਸਰਕਾਰ ਦੇ ਖਿਲਾਫ ਹੋ ਰਹੀ ਹੈ, ਸੈਂਟਰ ਸਰਕਾਰ ਦੇ ਖਿਲਾਫ ਹੋ ਰਹੀ ਹੈ, ਜਿੱਥੇ ਇਸ ਟਾਈਮ ਤਸਵੀਰਾਂ ਜਿਹੜੀਆਂ ਬਾਘੇ ਪੁਰਾਣੀਆਂ ਤੁਹਾਨੂੰ ਮੈਂ ਜਿਹੜੀਆਂ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਜਿੱਥੇ ਆੜ੍ਹਤੀਏ ਜਿਹੜੇ ਆਪਦੀਆਂ ਮੰਗਾਂ ਨੂੰ ਲੈ ਕੇ ਇੱਥੇ ਪਿਛਲੇ ਕਈ ਦਿਨਾਂ ਤੋਂ ਪਤਾ ਲੱਗਿਆ ਵੀ ਇਹ ਧਰਨਾ ਦਿੱਤਾ ਜਾ ਰਿਹਾ ਤੇ ਅੱਜ ਸਾਨੂੰ ਪਤਾ ਲੱਗਿਆ ਸੀ, ਅੱਜ ਅਸੀਂ ਵੀ ਕਵਰ ਕਰਨ ਵਾਸਤੇ ਪਹੁੰਚੇ ਹੈਗੇ ਆ ਤੇ ਇਹਨਾਂ ਦੇ ਆਗੂਆਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਵੀ ਇਹਨਾਂ ਦੀਆਂ ਕੀ ਮੰਗਾਂ ਹੈਗੀਆਂ।
ਵੀਰੋ, ਜੋ ਤੁਸੀਂ ਗਰਮੀ ਦੇ ਵਿੱਚ ਬਹਿੰਦੇ ਆ ਕੇ ਤੇ ਤੁਹਾਡਾ ਜ਼ਰੂਰ ਮੁੱਲ ਪਊਗਾ ਵੀ ਜਿਵੇਂ ਇਹਨਾਂ ਨੇ ਦੱਸਿਆ ਸੀਗਾ ਵੀ ਮਜ਼ਦੂਰਾਂ ਨੂੰ ਇੱਕ ਵਰਾਵਾ ਜਿਹਾ ਦੇਤਾ, ਥੋੜੀ ਜਿਹੀ ਉਹਨਾਂ ਦੀ ਨਿਗੂਣੀ ਜੀ ਵਾਧਾ ਕੀਤਾ ਲੇਬਰ ਦੇ ਵਿੱਚ, ਤੇ ਆੜ੍ਹਤੀਏ ਤਾਂ ਗੱਲ ਸੁਣਨ ਲਈ ਤਿਆਰ ਹੀ ਨਹੀਂ ਹਲੇ।
ਤੇ
ਅੱਜ ਸਮੁੱਚੀ ਆੜ੍ਹਤੀ ਐਸੋਸੀਏਸ਼ਨ ਬਾਘਾ ਪੁਰਾਣਾ ਵੱਲੋਂ ਜਿਹੜਾ ਮਜ਼ਦੂਰ ਭਰਾਵਾਂ ਦੇ ਨਾਲ, ਸਮੁੱਚੀ ਮਜ਼ਦੂਰ ਯੂਨੀਅਨ ਦੇ ਨਾਲ ਰਲ ਮਿਲ ਕੇ ਜਿਹੜਾ ਇਹ ਪਿਛਲੇ ਤਿੰਨ ਦਿਨਾਂ ਤੋਂ ਜਿਹੜਾ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਦੇ ਖਿਲਾਫ ਇਹ ਧਰਨਾ ਲਗਾਇਆ ਜਾ ਰਿਹਾ ਹੈ। ਇਹਦੇ ਜਿਹੜੀ ਸਾਡੀ ਮੇਨ ਮੰਗ ਹੈ, ਸਾਡੀ ਜਿਹੜੀ ਆੜ੍ਹਤ ਹੈ ਉਹ ਕਦੇ ਢਾਈ ਪਰਸੈਂਟ ਹੋਇਆ ਕਰਦੀ ਸੀ, ਪਿਛਲੇ ਕੁਝ ਸਮੇਂ ਤੋਂ ਉਹਨੂੰ ਛਿਆਲੀ ਸੰਤਾਲੀ ਰੁਪਈਏ ਤੇ ਫਰੀਜ਼ ਕੀਤਾ ਹੋਇਆ ਹੈ। ਔਰ ਜਿਵੇਂ ਜਿਵੇਂ ਐਮ ਐਸ ਪੀ ਦੇ ਰੇਟ ਵੱਧਦੇ ਆ, ਉਹਦੇ ਨਾਲ ਨਾਲ ਸਾਡਾ ਜਿਹੜਾ ਕਮਿਸ਼ਨ ਹੈ ਉਹ ਵੀ ਨਾਲ ਨਾਲ ਵੱਧਦਾ ਹੁੰਦਾ ਸੀ ਢਾਈ ਪਰਸੈਂਟ। ਅਸੀਂ ਉਹ ਉਸ ਮੰਗ ਨੂੰ ਲੈ ਕੇ ਕਿ ਸਾਡਾ ਕਮਿਸ਼ਨ ਹੈ ਜਿਹੜਾ ਉਹ ਢਾਈ ਪਰਸੈਂਟ ਕੀਤਾ ਜਾਵੇ, ਕਿਉਂਕਿ ਬਹੁਤ ਵੱਡੇ ਖਰਚੇ ਆ ਜਿਹੜੇ ਉਹ ਆੜ੍ਹਤੀਆਂ ਨੂੰ ਝੱਲਣੇ ਪੈਂਦੇ ਆ, ਜਿਹਦੇ ਕਰਕੇ ਜਦੋਂ ਆੜ੍ਹਤ ਫਰੀਜ਼ ਹੋ ਜਾਂਦੀ ਹੈ ਤਾਂ ਮੰਡੀਆਂ ਦੇ ਖਰਚੇ ਆ ਜਿਹੜੇ ਉਹ ਸਾਰੇ ਅਸੀਂ ਝੱਲਦੇ ਹਾਂ। ਇਸ ਕਰਕੇ ਨਾਲ ਨਾਲ ਜਿਹੜੀ ਮਜ਼ਦੂਰਾਂ ਦੀਆਂ ਵੀ ਮੰਗਾਂ ਨੇ, ਇਹਨਾਂ ਦੀ ਮਜ਼ਦੂਰੀ ਹੈ ਜਿਹੜੀ ਮਹਿੰਗਾਈ ਦੇ ਹਿਸਾਬ ਦੇ ਨਾਲ ਮਜ਼ਦੂਰੀ ਬਹੁਤ ਘੱਟ ਹੈ। ਅੱਜ ਕੱਲ੍ਹ ਜਿਹੜਾ ਜ਼ਰੂਰੀ ਵਸਤਾਂ ਉਹਨਾਂ ਦੇ ਰੇਟ ਆ ਜਿਹੜੇ ਉਹ ਅਸਮਾਨ ਨੂੰ ਛੂਹਣ ਲੱਗ ਗਏ ਆ। ਇਸ ਕਰਕੇ ਜਿਵੇਂ ਪੰਜਾਬ ਸਰਕਾਰ ਨੇ ਜਾਂ ਆਮ ਆਦਮੀ ਪਾਰਟੀ ਨੇ ਆਉਣ ਤੋਂ ਪਹਿਲਾਂ ਮਜ਼ਦੂਰਾਂ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਪੱਚੀ ਪਰਸੈਂਟ ਮਜ਼ਦੂਰੀ ਦੇਵਾਂਗੇ, ਉਵੇਂ ਨਾਲ ਅਸੀਂ ਸਾਰੇ ਰਲ ਮਿਲ ਕੇ ਮਜ਼ਦੂਰਾਂ ਲਈ ਔਰ ਆੜ੍ਹਤੀਆਂ ਦੇ ਲਈ ਅਸੀਂ ਇਹ ਸਾਰੀ ਮੰਗ ਕਰਦੇ ਹਾਂ। ਔਰ ਨਾਲ ਨਾਲ ਜਿਹੜਾ ਵੱਡਾ ਆਉਣ ਵਾਲੇ ਦਿਨਾਂ 'ਚ ਸਮੱਸਿਆ ਪੰਜਾਬ ਦੇ ਵਿੱਚ ਆ ਰਹੀ ਹੈ ਕਿ ਜਿਹੜੇ ਸ਼ੈਲਰਾਂ ਵੱਲੋਂ ਵੀ ਹੜਤਾਲ ਕੀਤੀ ਹੋਈ ਹੈ, ਕਿਉਂਕਿ ਗੋਦਾਮ ਹੈ ਜਿਹੜੇ ਚੌਲਾਂ ਦੇ ਨਾਲ ਭਰੇ ਹੋਏ ਹੈ। ਪਿਛਲੀ ਵਾਰ ਦੇ ਚੌਲ ਹੈ ਜਿਹੜੇ ਉਹ ਹਜੇ ਤੱਕ ਲੱਗੇ ਨਹੀਂ ਗਏ, ਸ਼ੈਲਰਾਂ ਦੇ ਵਿੱਚ ਝੋਨਾ ਉਵੇਂ ਪਿਆ ਹੈ ਔਰ ਅਗਲੀ ਵਾਰ ਨੂੰ ਇਹ ਖਦਸ਼ਾ ਹੈ ਕਿ ਜਿਹੜੀ ਐਤਕੀ ਦੀ ਫਸਲ ਆਊਗੀ ਉਹ ਦੋ ਸਾਲ ਤੱਕ ਸ਼ੈਲਰਾਂ 'ਚ ਪਈ ਰਹਿ ਸਕਦੀ ਹੈ। ਇਸ ਕਰਕੇ ਸ਼ੈਲਰਾਂ ਵਾਲੇ ਭਰਾ ਵੀ ਸਾਡੇ ਸਾਰੇ ਜਿਹੜੇ ਹੜਤਾਲ ਤੇ ਹੈ। ਇਸ ਕਰਕੇ ਬਹੁਤ ਵੱਡੀ ਸਮੱਸਿਆ ਜਿਹੜੀ ਪੰਜਾਬ ਦੀ ਖਰੀਦ ਦੇ ਸੰਬੰਧ 'ਚ ਜਿਵੇਂ ਜਿਵੇਂ ਝੋਨੇ ਦੀ ਵਢਾਈ ਹੈ ਜਿਹੜੀ ਉਹ ਜ਼ੋਰ ਫੜੂਗੀ, ਉਵੇਂ ਉਵੇਂ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਅਸੀਂ ਪੰਜਾਬ ਸਰਕਾਰ ਨੂੰ ਅਲਰਟ ਕਰਦੇ ਹਾਂ ਕਿ ਇਹਦਾ ਤੁਰੰਤ ਪ੍ਰਭਾਵ ਦੇ ਨਾਲ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਨਹੀਂ ਤਾਂ ਪੰਜਾਬ ਦੇ ਵਿੱਚ ਜਿਹੜਾ ਬਹੁਤ ਹੀ ਮਾਹੌਲ ਹੈ ਜਿਹੜਾ ਉਹ ਔਖਾ ਹੋ ਜਾਊਗਾ।
ਇਹ ਜੀ ਤੁਹਾਡੀ ਜਿਹੜੀ ਹੜਤਾਲ ਕਿੰਨਾ ਟਾਈਮ ਚੱਲੂਗੀ ਜੀ?
ਇਹ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਸਾਡੀ ਪੰਜਾਬ ਸਰਕਾਰ ਦੇ ਨਾਲ, ਸੈਂਟਰ ਸਰਕਾਰ ਦੇ ਨਾਲ ਇਹ ਲੜਾਈ ਜਾਰੀ ਰਹੂਗੀ। ਸਾਡੀਆਂ ਪੰਜਾਬ ਲੈਵਲ ਤੇ ਦੋਨੇ ਸਾਡੇ ਯੂਨੀਅਨਾਂ ਦੇ ਪ੍ਰਧਾਨ ਆ ਜਿਹੜੇ, ਉਹਨਾਂ ਨੇ ਇਕੱਠੇ ਹੋ ਕੇ ਲੜਾਈ ਲੜਨ ਦਾ ਜਿਹੜਾ ਪ੍ਰਣ ਕੀਤਾ। ਜਦੋਂ ਤੱਕ ਉਹਨਾਂ ਦੀ ਕੋਈ ਸਰਕਾਰ ਦੇ ਨਾਲ ਗੱਲਬਾਤ ਨਹੀਂ ਨਿਬੜ ਜਾਂਦੀ, ਜਿੰਨਾ ਚਿਰ ਸਾਨੂੰ ਉਹ ਹੁਕਮ ਕਰਨਗੇ, ਓਨਾ ਚਿਰ ਅਸੀਂ ਇਹ ਸੰਘਰਸ਼ ਕਰਦੇ ਰਹਾਂਗੇ।
ਮਤਲਬ ਮੰਡੀਆਂ ਨਹੀਂ ਚਲਾਓਗੇ?
ਨਹੀਂ ਜੀ, ਨਹੀਂ, ਨਹੀਂ ਚੱਲਣਗੇ।
ਬਿਲਕੁਲ ਸਰਕਾਰ ਵਾਸਤੇ ਪਰੇਸ਼ਾਨੀ ਦਾ ਸਬੱਬ ਬਣ ਸਕਦੀ ਹੈ ਜੇਕਰ ਆੜ੍ਹਤੀਆਂ ਦੀ ਗੱਲਬਾਤ ਜਾਂ ਮਜ਼ਦੂਰਾਂ ਦੀ ਗੱਲਬਾਤ ਨਾ ਸੁਣੋਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਝੋਨਾ ਵੇਚਣ ਨੂੰ ਲੈ ਕੇ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਮੰਡੀਆਂ ਨਾ ਚਲਾਉਣ ਦਾ ਇਹਨਾਂ ਨੇ ਪ੍ਰਣ ਲਿਆ ਹੈਗਾ ਜਿੰਨੇ ਚਿਰ ਇਹਨਾਂ ਦੀ ਗੱਲ ਦੀ ਸੁਣਵਾਈ ਨਹੀਂ ਹੁੰਦੀ। ਹੁਣ ਮਜ਼ਦੂਰ ਯੂਨੀਅਨ ਦਾ ਆਗੂ ਵੀ ਸਾਡੇ ਨਾਲ ਪਿਰਥੀ ਸਿੰਘ ਹੈਗਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ। ਪਿਰਥੀ ਸਿੰਘ, ਤੁਹਾਡੀਆਂ ਕੀ ਮੰਗਾਂ?
ਸਾਡੀਆਂ ਜੀ, ਜਦੋਂ ਅਸੀਂ ਆੜ੍ਹਤੀਆ ਮਜ਼ਦੂਰ ਯੂਨੀਅਨ ਨਾਲ ਰਲ ਕੇ ਧਰਨੇ ਤੇ ਬੈਠੇ ਹਾਂ, ਮਜ਼ਦੂਰਾਂ ਦੀਆਂ ਬਹੁਤ ਗੰਭੀਰ ਮੰਗਾਂ। ਜਦੋਂ ਸਰਕਾਰ ਨਹੀਂ ਬਣੀ ਸੀ ਭਗਵੰਤ ਮਾਨ ਦੀ, ਬੜੀਆਂ ਟਾਹਰਾਂ ਮਾਰਦੀ ਸੀ ਸਰਕਾਰ। ਬਣਨ ਤੋਂ ਪਹਿਲਾਂ ਭਗਵੰਤ ਮਾਨ ਜੀ ਇਹ ਕਹਿੰਦੇ ਸੀ ਕਿ ਪਿਛਲੀਆਂ ਸਰਕਾਰਾਂ ਦੇ ਜਿਹੜੇ ਚੁੱਲ੍ਹੇ ਆ ਬੁਝੇ ਪਏ ਆ, ਮਜ਼ਦੂਰਾਂ ਦੇ ਚੁੱਲ੍ਹੇ ਸਰਕਾਰਾਂ ਦੇ ਬੁਝਾਏ ਪਏ ਆ। ਪਰ ਜਦੋਂ ਸੱਤਾ ਵਿੱਚ ਆ ਗਿਆ, ਵੋਟਾਂ ਲੈ ਲਈਆਂ, ਉਸ ਤੋਂ ਬਾਅਦ ਜਿਹੜੀ ਮਜ਼ਦੂਰਾਂ ਨਾਲ ਵਾਅਦਾ ਕੀਤਾ ਸੀ ਪੱਚੀ ਪਰਸੈਂਟ ਮਜ਼ਦੂਰੀ 'ਚ ਤੁਰੰਤ ਵਾਧਾ ਕੀਤਾ ਜਾਊਗਾ, ਉਹ ਵਾਅਦਾ ਪਤਾ ਨਹੀਂ ਕਿੱਥੇ ਚਲਾ ਗਿਆ। ਉਹ ਚੁੱਲ੍ਹੇ ਜਿਉਂ ਦੇ ਤਿਉਂ ਰਹਿ ਗਏ ਗਰੀਬਾਂ ਦੇ ਚੁੱਲ੍ਹੇ। ਉਸ ਤੋਂ ਵੀ ਵੱਧ ਕੇ ਮਜ਼ਦੂਰੀ ਜਿਹੜੀ ਮਹਿੰਗਾਈ ਆ ਉਹਦਾ ਦਰ ਵੱਧਦਾ ਗਿਆ, ਤਾਂ ਜਿਹੜੀ ਲੇਬਰ ਦਾ ਦਰ ਆ, ਜਿਹੜੀ ਅੱਗੇ ਪਿਛਲੀਆਂ ਸਰਕਾਰਾਂ 'ਚ ਤੀਹ ਪੈਸੇ, ਪੱਚੀ ਪੈਸੇ, ਵੀਹ ਪੈਸੇ ਵਾਧਾ ਕੀਤਾ ਜਾਂਦਾ ਸੀ ਮਹਿੰਗਾਈ ਦੇ ਦਰਾਂ ਦੇ ਹਿਸਾਬ ਨਾਲ, ਤਾਂ ਉਹ ਇਸ ਵਾਰ ਘਟ ਕੇ ਸੱਤ ਪਰਸੈਂਟ ਰਹਿ ਗਿਆ। ਸੱਤ ਪੈਸੇ ਵਧਾਏ ਜਾਂਦੇ ਆ, ਛੇ ਪੈਸੇ ਵਧਾਏ ਜਾਂਦੇ ਆ, ਕਿ ਬਲਕਿ ਮਹਿੰਗਾਈ ਮਹਿੰਗਾਈ ਦਾ ਜਿਹੜਾ ਦਰ ਆ ਉਹ ਦੁੱਗਣਾ ਹੋ ਗਿਆ। ਜਿਹੜਾ ਤੇਲ ਦਾ ਭਾਅ ਸੀਗਾ ਸਰ੍ਹੋਂ ਦੇ ਦਾ, ਉਹ ਦੋ ਸੌ ਰੁਪਏ ਕਿਲੋ ਹੋ ਗਿਆ, ਘਿਓ ਦਾ ਸੌ ਤੋਂ ਦੋ ਸੌ ਹੋ ਗਿਆ, ਪਰ ਮਜ਼ਦੂਰੀ ਦਾ ਪੈਸਾ ਜਿਹੜਾ ਉਹ ਘਟਾ ਕੇ ਸੱਤ ਪੈਸੇ ਕਰ ਦਿੱਤਾ ਗਿਆ। ਇਸ ਕਰਕੇ ਪੰਜਾਬ ਸਰਕਾਰ ਨੇ ਬਿਲਕੁਲ ਝੂਠੇ ਵਾਅਦਿਆਂ ਨਾਲ ਆਈ ਹੋਈ ਸਰਕਾਰ, ਇਹਨੇ ਇੱਕ ਪਰਸੈਂਟ ਵੀ ਮਜ਼ਦੂਰਾਂ ਨਾਲ ਜਮਾਂ ਵੀ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸੇ ਤਰੀਕੇ ਜਿਹੜੇ ਆਰਾਮ ਘਰ ਆ, ਪਿਛਲੀਆਂ ਸਰਕਾਰਾਂ ਵੇਲੇ ਦੇ ਵੱਖ-ਵੱਖ ਮੰਡੀਆਂ ਵਿੱਚ ਮਜ਼ਦੂਰਾਂ ਵਾਸਤੇ ਆਰਾਮ ਘਰ ਬਣਾਏ ਗਏ ਸੀ, ਪਰ ਇਹਨੇ ਸਾਡਾ ਉਹ ਵੀ ਆਰਾਮ ਘਰ ਵੀ ਜਦੋਂ ਸਰਕਾਰ ਆ ਗਈ ਇੱਥੇ ਸੱਤਾ 'ਚ, ਉਦੋਂ ਆਰਾਮ ਘਰ ਵਾਸਤੇ ਵੀ ਜਿਹੜੀ ਸਾਡੇ ਆਰਡਰ ਆਏ ਸੀ ਮਾਰਕੀਟ ਕਮੇਟੀ ਰਾਹੀਂ, ਉਹ ਵੀ ਰੋਲ ਖੋਲ ਦਿੱਤੇ, ਉਹ ਵੀ ਕੰਮ ਜਿਉਂ ਦਾ ਤਿਉਂ ਤਿਉਂ ਮੰਡੀਆਂ ਦੇ ਵਿੱਚ ਰਹਿ ਗਿਆ। ਤਾਂ ਅਸੀਂ ਇਹ ਜੀ ਅਣਮਿੱਥੇ ਸਮੇਂ ਲਈ ਆ, ਜਿੰਨਾ ਚਿਰ ਸਾਡੇ ਯੂਨੀਅਨਾਂ ਦੋਹਾਂ ਦੇ ਪ੍ਰਧਾਨ ਇੱਕ ਹੋ ਗਈ ਯੂਨੀਅਨ, ਉਹ ਪ੍ਰਧਾਨ ਸਾਹਿਬ ਸਾਨੂੰ ਹੁਕਮ ਨਹੀਂ ਮਾਰਦੇ, ਓਨਾ ਚਿਰ ਇਹ ਦਿਨ ਬੇ ਦਿਨ ਇਕੱਠ ਵੱਧਦਾ ਜਾਣਾ। ਇਹ ਮਜ਼ਦੂਰਾਂ ਦੇ ਪਰਿਵਾਰ ਵੀ ਇਸੇ ਤਰੀਕੇ ਆੜ੍ਹਤੀਆਂ ਨਾਲ ਰਲ ਕੇ ਲੰਮੇ ਸਮੇਂ ਲਈ, ਅਣਮਿੱਥੇ ਸਮੇਂ ਲਈ ਬਹਿਣ ਲਈ ਤਿਆਰ।
ਬਿਲਕੁਲ, ਇਹਨਾਂ ਦਾ ਦੋਸ਼ ਹੈ, ਕਹਿੰਦਾ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ, ਕਹਿੰਦੇ ਆਰਾਮ ਤੋਂ ਬੇਆਰਾਮ ਕਰ ਦਿੱਤੇ ਹੈਗੇ ਆ ਤੇ ਆੜ੍ਹਤੀਆਂ ਤੇ ਮਜ਼ਦੂਰਾਂ ਵੱਲੋਂ ਲਗਾਤਾਰ ਜਿਹੜਾ ਇਹ ਧਰਨਾ ਚੱਲੂਗਾ। ਤੇ ਸਭ ਤੋਂ ਵੱਡੀ ਗੱਲ ਹੈ, ਪੰਜਾਬ ਦੇ ਵਿੱਚ ਜਿਹੜੀਆਂ ਆੜ੍ਹਤੀ ਐਸੋਸੀਏਸ਼ਨ ਦੀਆਂ ਦੋ ਵੱਡੀਆਂ ਯੂਨੀਅਨਾਂ ਸੀ, ਉਹ ਇਕੱਠੀਆਂ ਹੋ ਚੁੱਕੀਆਂ ਕਹਿ ਸਕਦੇ ਆ ਇਸ ਸੰਘਰਸ਼ ਨੂੰ ਲੜਨ ਵਾਸਤੇ। ਤੇ ਬਾਘਾ ਪੁਰਾਣਾ ਦੇ ਵਿੱਚ ਵੀ ਸਾਰੇ ਜਿਹੜੇ ਆੜ੍ਹਤੀਏ ਤੇ ਮਜ਼ਦੂਰ ਯੂਨੀਅਨਾਂ ਸਾਰੇ ਇਕੱਠੇ ਬੈਠ ਕੇ ਆਪਦਾ ਸੰਘਰਸ਼ ਕਰ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਝੋਨਾ ਵੇਚਣ ਨੂੰ ਲੈ ਕੇ ਖਾਸ ਕਰਕੇ ਕਿਸਾਨਾਂ ਨੂੰ ਤੇ ਸਰਕਾਰ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਅਗਰ ਜੇ ਸਰਕਾਰ ਨੇ ਮਤਲਬ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ, ਤੇ ਇਹੋ ਜਿਹੇ ਜਿਹੜੇ ਧਰਨੇ ਮੁਜ਼ਾਹਰੇ ਦੇਖਣ ਨੂੰ ਮਿਲ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।